ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਨਿਊਜ਼ੀਲੈਂਡ ਨਵੰਬਰ ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਕੰਮ ਦੇ ਘੰਟੇ ਵਧਾਉਣ ਦੀ ਯੋਜਨਾ ਬਣਾ ਰਿਹਾ ਹੈ। ਨਿਊਜ਼ੀਲੈਂਡ ਨੇ ਐਲਾਨ ਕੀਤਾ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਕੰਮ ਦੇ ਘੰਟੇ ਜਲਦ ਹੀ ਵਧਾਏ ਜਾਣਗੇ। ਨਵੰਬਰ 2025 ਦੇ ਵਿੱਚ ਨਿਊਜ਼ੀਲੈਂਡ ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਪੜ੍ਹਾਈ ਦੌਰਾਨ ਕੰਮ ਕਰਨ ਦੇ ਅਧਿਕਾਰਯੋਗ ਵਿਦਿਆਰਥੀ ਵੀਜ਼ਾ ਧਾਰਕਾਂ ਦੇ ਲਈ ਹਫ਼ਤੇ ਵਿੱਚ 20 ਤੋਂ ਵਧਾ ਕੇ ਹੁਣ 25 ਘੰਟੇ ਕਰ ਦਿੱਤੇ ਜਾਣਗੇ ਅਤੇ ਪੜ੍ਹਾਈ ਦੌਰਾਨ ਕੰਮ ਕਰਨ ਦੇ ਅਧਿਕਾਰ ਸਾਰੇ ਨਤੀਜੇ ਦਰਜੇ ਦੇ ਵਿਦਿਆਰਥੀਆਂ ਨੂੰ ਮਨਜ਼ੂਰਸ਼ੁਦਾ ਐਕਸਚੇਂਜ ਜਾਂ ਫਿਰ ਵਿਦੇਸ਼ ਦੇ ਵਿੱਚ ਪੜ੍ਹਾਈ ਕਰਨ ਦੇ ਪ੍ਰੋਗਰਾਮਾਂ ਦੇ ਵਿੱਚ ਵਧਾ ਦਿੱਤੇ ਜਾਣਗੇ, ਜਿਸ ਦੇ ਵਿੱਚ ਇੱਕ ਸਮੈਸਟਰ ਲੰਬੇ ਪ੍ਰੋਗਰਾਮ ਵੀ ਸ਼ਾਮਲ ਨੇ। ਦੱਸਦੀਏ, ਨਿਊਜ਼ੀਲੈਂਡ ਸਰਕਾਰ ਦੀ ਅੰਤਰਰਾਸ਼ਟਰੀ ਸਿੱਖਿਆ ਵਿਕਾਸ ਯੋਜਨਾ ਦੇ ਐਲਾਨ ਦਾ ਹਿੱਸਾ ਹੈ। ਇਹ ਯੋਜਨਾ 2034 ਤੱਕ ਅੰਤਰਰਾਸ਼ਟਰੀ ਸਿੱਖਿਆ ਖੇਤਰ ਦੇ ਆਰਥਿਕ ਯੋਗਦਾਨ ਨੂੰ ਦੁੱਗਣਾ ਕਰਨ ਦੇ ਉਦੇਸ਼ ਦੀ ਰੂਪਰੇਖਾ ਦਿੰਦੀ ਹੈ। ਇਹ ਟੀਚਾ 7.2 ਬਿਲੀਅਨ ਡਾਲਰ ਦਾ ਰੱਖਿਆ ਗਿਆ ਹੈ। ਵਰਤਮਾਨ ਦੇ ਵਿੱਚ ਵਿਦਿਆਰਥੀ ਵੀਜ਼ੇ ਦੇ ਨਾਲ ਤੁਹਾਨੂੰ ਹਫ਼ਤੇ ਦੇ ਵਿੱਚ 20 ਘੰਟੇ ਤੱਕ ਪਾਰਟ ਟਾਈਮ ਕੰਮ ਕਰਨ ਦੀ ਇਜਾਜ਼ਤ ਮਿਲਦੀ ਹੈ ਅਤੇ ਸਾਲ ਦੇ ਵਿਚਕਾਰਲੇ ਅਧਿਐਨ ਬ੍ਰੇਕਾਂ ਅਤੇ ਕ੍ਰਿਸਮਸ ਅਤੇ ਨਵੇਂ ਸਾਲ ਦੀਆਂ ਛੁੱਟੀਆਂ ਦੀ ਮਿਆਦ ਦੌਰਾਨ ਪੂਰਾ ਸਮਾਂ ਕੰਮ ਕਰਨ ਦੀ ਇਜਾਜ਼ਤ ਮਿਲੀ ਹੈ। ਇਹ ਪਤਾ ਲਗਾਉਣ ਦੇ ਲਈ ਕਿ ਕੀ ਤੁਸੀਂ ਆਪਣੇ ਵਿਦਿਆਰਥੀ ਵੀਜ਼ੇ ਉੱਤੇ ਕੰਮ ਕਰ ਸਕਦੇ ਹੋ, ਤੁਹਾਨੂੰ ਆਪਣੇ ਵੀਜ਼ੇ ਦੀਆਂ ਸ਼ਰਤਾਂ ਦੀ ਜਾਂਚ ਕਰਨ ਦੀ ਜ਼ਰੂਰਤ ਹੋਵੇਗੀ। ਇਹ ਤੁਹਾਡੇ ਈ-ਵੀਜ਼ਾ, ਤੁਹਾਡੇ ਪਾਸਪੋਰਟ ਵਿੱਚ ਵੀਜ਼ਾ ਲੇਬਲ ਜਾਂ ਤੁਹਾਨੂੰ ਭੇਜੇ ਗਏ ਵੀਜ਼ਾ ਪੱਤਰ ਦੇ ਵਿੱਚ ਦਰਜ ਨੇ। ਜੇਕਰ ਤੁਹਾਡਾ ਮੌਜੂਦਾ ਵਿਦਿਆਰਥੀ ਵੀਜ਼ਾ ਤੁਹਾਨੂੰ ਤੁਹਾਡੇ ਠਹਿਰਨ ਦੌਰਾਨ ਭੁਗਤਾਨ ਕੀਤਾ ਕੰਮ ਕਰਨ ਦੀ ਆਗਿਆ ਨਹੀਂ ਦਿੰਦਾ, ਤਾਂ ਤੁਸੀਂ ਆਪਣੇ ਵੀਜ਼ੇ ਦੀਆਂ ਸ਼ਰਤਾਂ ਨੂੰ ਬਦਲਣ ਦੇ ਲਈ ਅਰਜ਼ੀ ਦੇ ਸਕਦੇ ਹੋ। ਵਿਦਿਆਰਥੀ ਵੀਜ਼ੇ ਉੱਤੇ ਕੌਣ ਕੰਮ ਕਰ ਸਕਦਾ ਹੈ, ਆਓ ਜਾਣਦੇ ਹਾਂ। ਤੁਸੀਂ ਪਾਰਟ ਟਾਈਮ ਜਾਂ ਫੁੱਲ ਟਾਈਮ ਕੰਮ ਕਰਨ ਦੇ ਯੋਗ ਹੋ ਸਕਦੇ ਹੋ ਜੇਕਰ ਤੁਸੀਂ ਇੱਕ ਤੀਜੇ ਦਰਜੇ ਦੇ ਵਿਦਿਆਰਥੀ ਹੋ, PhD ਜਾਂ ਮਾਸਟਰ ਦਾ ਵਿਦਿਆਰਥੀ ਹੋ, ਕੁਝ ਅੰਗਰੇਜ਼ੀ ਭਾਸ਼ਾ ਦੇ ਵਿਦਿਆਰਥੀ ਹੋ ਤੇ ਸੈਕੰਡਰੀ ਸਕੂਲ ਦੇ 12ਵੀਂ ਅਤੇ 13ਵੀਂ ਜਮਾਤ ਦੇ ਵਿਦਿਆਰਥੀ ਜਿਨ੍ਹਾਂ ਦੇ ਕੋਲ ਸਕੂਲ ਅਤੇ ਮਾਪਿਆਂ ਦੀ ਇਜਾਜ਼ਤ ਹੈ। ਆਪਣੇ ਅਧਿਐਨ ਦੇ ਲਈ ਵਿਵਹਾਰ ਅਨੁਭਵ ਪੂਰਾ ਕਰਨਾ, ਤੀਜੇ ਦਰਜੇ ਦੇ ਵਿਦਿਆਰਥੀ ਵਜੋਂ ਪਾਰਟ ਟਾਈਮ ਕੰਮ, ਨਿਊਜ਼ੀਲੈਂਡ ਯੋਗਤਾ ਅਤੇ ਪ੍ਰਮਾਣ ਪੱਤਰ ਫਰੇਮਵਰਕ ਉੱਤੇ ਪੱਧਰ 4 ਜਾਂ ਫਿਰ ਇਸ ਤੋਂ ਉੱਚ ਪੱਧਰ ਤੇ ਨਿਊਜ਼ੀਲੈਂਡ ਯੋਗਤਾ ਦੇ ਲਈ ਜਾਂ ਕੁਝ ਸ਼ਰਤਾਂ ਪੂਰੀਆਂ ਕਰਨ ਵਾਲੇ ਕੋਰਸ ਉੱਤੇ ਅੰਗਰੇਜ਼ੀ ਭਾਸ਼ਾ ਦੇ ਹੁਨਰ ਵਿਕਸਿਤ ਕਰਨ ਦੇ ਲਈ। ਜੇਕਰ ਤੁਸੀਂ ਨਿਊਜ਼ੀਲੈਂਡ ਦੇ ਕਿਸੇ ਤੀਜੇ ਦਰਜੇ ਸੰਸਥਾਨ ਦੇ ਵਿੱਚ ਡਾਕਟਰੇਟ ਡਿਗਰੀ ਜਾਂ ਫਿਰ ਰਿਸਰਚ ਮਾਸਟਰ ਪ੍ਰੋਗਰਾਮ ਵਿੱਚ ਦਾਖਲ ਹੋ, ਤਾਂ ਤੁਹਾਡੇ ਕੰਮ ਦੇ ਘੰਟਿਆਂ ਦੀ ਕੋਈ ਵੀ ਸੀਮਾ ਨਹੀਂ ਹੈ। ਨਿਊਜ਼ੀਲੈਂਡ ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ ਤੇ 2023 ਤੋਂ ਇਹ 21% ਵੱਧ ਹੈ। ਦਾਖਲੇ ਲਗਾਤਾਰ ਮਹਾਮਾਰੀ ਤੋਂ ਪਹਿਲਾਂ ਦੇ ਪੱਧਰ ਤੱਕ ਵੱਧ ਰਹੇ ਨੇ। 2024 ਦੇ ਵਿੱਚ 83,485 ਦਾਖਲੇ ਹੋਏ ਨੇ, ਜੋ ਹੁਣ 2019 ਦੇ ਕੁੱਲ 1,15,705 ਦਾ 72% ਨੇ।
2024 ਦੇ ਵਿੱਚ ਸਰਕਾਰੀ ਫੰਡ ਪ੍ਰਾਪਤ ਪੀਟੀਈਜ਼ ਦੇ ਨਾਲ-ਨਾਲ ਪ੍ਰੀਮੀਅਰਾਂ ਤੇ ਇੰਟਰਮੀਡੀਏਟ ਸਕੂਲਾਂ ਦੇ ਵਿੱਚ ਸਾਲ ਦਰ ਸਾਲ ਸਭ ਤੋਂ ਮਜ਼ਬੂਤ ਵਾਧਾ ਦੇਖਿਆ ਗਿਆ ਹੈ ਤੇ ਯੂਨੀਵਰਸਿਟੀਆਂ ਵਿੱਚ ਕੁੱਲ 33,485 ਦਾਖਲੇ ਹੋਏ ਤੇ ਸਕੂਲਾਂ ਦੇ ਵਿੱਚ 18,350 ਦਾਖਲੇ ਹੋਏ ਨੇ। ENZ ਦੇ ਸੀਈਓ ਅਮਾਂਡਾ ਮਾਲੂ ਕਹਿੰਦੀ ਹੈ ਕਿ ਹੁਣ ਨਿਊਜ਼ੀਲੈਂਡ ਦੇ ਵਿੱਚ ਮਾਸਟਰ ਸਟੱਡੀ ਪ੍ਰੋਗਰਾਮ ਦੇ ਲਈ ਵਧੇਰੇ ਅੰਤਰਰਾਸ਼ਟਰੀ ਵਿਦਿਆਰਥੀ ਦਾਖਲ ਹੋ ਰਹੇ ਨੇ। 2023 ਅਤੇ 2024 ਦੇ ਵਿਚਕਾਰ ਮਾਸਟਰ ਦੀ ਪੜ੍ਹਾਈ ਦੇ ਲਈ ਦਾਖਲਿਆਂ ਵਿੱਚ 68% ਵਾਧਾ ਹੋਇਆ ਹੈ। 2024 ਦੇ ਵਿੱਚ 14,695 ਅੰਤਰਰਾਸ਼ਟਰੀ ਵਿਦਿਆਰਥੀ ਸਨ, ਜੋ ਕਿ 2023 ਦੇ ਵਿੱਚ 8740 ਸਨ। ਇਹ 2019 ਦੇ ਮੁਕਾਬਲੇ 85% ਵੱਧ ਹੈ, ਜਦੋਂ ਮਾਸਟਰ ਦੀ ਪੜ੍ਹਾਈ ਦੇ ਲਈ 7945 ਦਾਖਲੇ ਸਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।